ਸਤਿ ਸ਼੍ਰੀ ਅਕਾਲ ਪੰਜਾਬੀਓ, ਕੀ ਕਹਿੰਦੇ ਨੇ ਪੰਜਾਬ ਦੇ ਅੰਕੜੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ? ਇੱਕ ਇੱਕ ਪਾਰਟੀ ਬਾਰੇ ਅਸੀਂ ਤੁਹਾਨੂੰ ਵਿਸਤਾਰ ਪੂਰਵਕ ਦੱਸਾਂਗੇ। ਪੰਜਾਬੀਓ, ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰੀ ਖਬਰ ਸੁਣਨਾ ਹੈ, ਫਿਰ ਆਪਣੇ ਸੁਝਾਅ ਦੇਣੇ ਨੇ ਕਿ ਕਿਹੜੀ ਪਾਰਟੀ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸੱਤਾ ਵਿੱਚ ਆਵੇਗੀ। ਖਾਸ ਕਰਕੇ ਪਹਿਲਾਂ ਗੱਲ ਕਰਦੇ ਹਾਂ ਸੱਤਾਧਾਰੀ ਸਰਕਾਰ ਆਮ ਆਦਮੀ ਪਾਰਟੀ ਦੀ। ਆਮ ਆਦਮੀ ਪਾਰਟੀ ਨੇ ਜਿਹੜੇ ਵਾਅਦੇ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਕੀਤੇ ਸੀ, ਉਹਨਾਂ ਦੇ ਵਿੱਚੋਂ 4 ਤੋਂ 5 ਵਾਅਦੇ ਪੂਰੇ ਕੀਤੇ ਗਏ, ਬਾਕੀ ਸਾਰੇ ਵਾਅਦੇ ਪੈਂਡਿੰਗ ਨੇ, ਚਾਹੇ ਉਹ 1100 ਰੁਪਏ ਵਾਲਾ ਮੁੱਦਾ ਹੋਵੇ ਤੇ ਚਾਹੇ ਹੋਵੇ ਐਮਐਸਪੀ ਵਾਲਾ ਮੁੱਦਾ। ਆ ਪਿਛਲੇ ਦਿਨਾਂ ਤੋਂ ਲੈ ਕੇ ਹੁਣ ਤੱਕ ਲਗਾਤਾਰ ਜਿਹੜਾ ਵੋਟ ਗ੍ਰਾਫ ਹੈ, ਵੋਟ ਬੈਂਕਿੰਗ ਹੈ ਜਿਹੜੀ ਆਮ ਆਦਮੀ ਪਾਰਟੀ ਦੀ, ਉਹ ਦਿਨ ਬਰ ਦਿਨ ਉਸ ਦਾ ਡਾਊਨਫਾਲ ਹੁੰਦਾ ਜਾ ਰਿਹਾ ਹੈ, ਉਹ ਗਿਰ ਰਹੀ ਹੈ। ਜੇਕਰ ਇਸ ਤਰ੍ਹਾਂ ਹਾਲ ਰਿਹਾ ਤਾਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਤਾਂ ਆਮ ਆਦਮੀ ਪਾਰਟੀ ਨੂੰ 4 ਤੋਂ 5 ਵਾਧੂ ਸੀਟਾਂ ਨਹੀਂ ਮਿਲਣਗੀਆਂ। ਕੁੰਵਰ ਵਿਜੇ ਪ੍ਰਤਾਪ ਸਿੰਘ ਤਾਂ ਕਹਿੰਦੇ ਨੇ ਕਿ ਜੇਕਰ ਹੁਣ ਡੰਮੀ ਚੋਣਾਂ ਕਰਵਾ ਲਈਆਂ ਜਾਣ ਤਾਂ ਮੇਰੇ ਹਿਸਾਬ ਨਾਲ ਇੱਕ ਵੀ ਸੀਟ ਨਹੀਂ ਮਿਲੇਗੀ। ਜੇ ਅਸੀਂ ਗੱਲ ਕਰੀਏ ਸੋਸ਼ਲ ਮੀਡੀਆ ਦੀ, ਸੋਸ਼ਲ ਮੀਡੀਆ ਤੇ ਰੱਜ ਕੇ ਭੰਡਿਆ ਜਾ ਰਿਹਾ ਹੈ ਆਮ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ, ਮੰਤਰੀਆਂ ਅਤੇ ਵਿਧਾਇਕਾਂ ਨੂੰ, ਖਾਸ ਕਰਕੇ ਕਿਸਾਨ, ਕਿਉਂਕਿ ਸਰਕਾਰ ਤਾਂ ਪਿੰਡਾਂ ਵਿੱਚੋਂ ਬਣਨੀ ਹੈ। ਜੇ ਪਿੰਡਾਂ ਦੀ ਵੋਟ ਪਵੇਗੀ ਤੇ ਵਿਧਾਇਕ ਬਣਨੇ ਨੇ। ਤੇ ਪਿੰਡਾਂ ਦੇ ਲੋਕ ਤੇ ਕਹਿ ਰਹੇ ਨੇ ਕਿ ਜੇਕਰ ਸਾਡੇ ਹਲਕੇ ਦੇ ਵਿੱਚ, ਸਾਡੇ ਪਿੰਡ ਦੇ ਵਿੱਚ ਜੇਕਰ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਕਿਸੇ ਉਮੀਦਵਾਰ ਨੇ ਪ੍ਰਚਾਰ ਕਰਨਾ ਹੈ ਤੇ ਉਹਦੇ ਕੋਲ ਦੋ ਕੁੜਤੇ ਹੋਣੇ ਚਾਹੀਦੇ ਨੇ। ਇੱਕ ਕੁੜਤਾ ਤਾਂ ਅਸੀਂ ਪਾੜ ਦੇਣਾ ਹੈ, ਪਾੜ ਕੇ ਉਹਦੇ ਗਲ ਦੇ ਵਿੱਚ ਪਾ ਦੇਣਾ ਹੈ। ਇਹ ਅਨਾਉਂਸਮੈਂਟ ਵੀ ਕਈਆਂ ਪਿੰਡਾਂ ਵਿੱਚ ਹੋ ਚੁੱਕੀਆਂ ਨੇ। ਆ ਪਿਛਲੇ ਦਿਨਾਂ ਦੇ ਵਿੱਚ ਘਟਨਾ ਵਾਪਰੀ ਹੈ ਫਰੀਦਕੋਟ, ਪਿੰਡ ਦੀਪ ਸਿੰਘ ਵਾਲਾ, ਉੱਥੇ ਮੌਜੂਦਾ ਵਿਧਾਇਕ ਨੂੰ ਪਿੰਡ ਦੇ ਵਿੱਚ ਨਹੀਂ ਵੜਨ ਦਿੱਤਾ ਗਿਆ। ਯਾਨੀ ਕਿ ਹੌਲੀ ਹੌਲੀ ਪਿੰਡਾਂ ਦੇ ਵਿੱਚੋਂ ਪਿਰਤ ਚੱਲ ਪਈ ਹੈ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਹੈ ਵਿਰੋਧ ਕਰੋ। ਕਿਸਾਨ ਜਥੇਬੰਦੀਆਂ ਵੀ ਨੇ, ਕਿਸਾਨ ਆਗੂ ਵੀ ਨੇ, ਕੌਮ ਵੀ ਜਿਹੜੀ ਹੈ ਉਹ ਵਿਰੋਧ ਕਰ ਰਹੀ ਹੈ ਕਿ ਕੌਮ ਨੂੰ ਜਸਟਿਸ ਨਹੀਂ ਮਿਲਿਆ। ਜਿਹੜੇ ਵਾਅਦੇ ਅਰਵਿੰਦ ਕੇਜਰੀਵਾਲ, ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੀਤੇ ਸੀ, ਜੇਕਰ ਇਹ ਪਿਛਲੇ 1.5 ਸਾਲਾਂ ਦੇ ਵਿੱਚ ਲਗਭਗ ਜਿਹੜੇ ਵਾਅਦੇ ਕਹੇ ਹੋਏ ਨੇ, ਕੀਤੇ ਹੋਏ ਸੀ, ਉਹ ਪੂਰੇ ਕਰ ਦਿੰਦੇ ਨੇ, ਹੋ ਸਕਦਾ ਹੈ ਕਿ 60 ਤੋਂ 70 ਸੀਟਾਂ ਜਿਹੜੀਆਂ ਫਿਰ ਦੁਬਾਰਾ ਆਮ ਆਦਮੀ ਪਾਰਟੀ ਨੂੰ ਮਿਲ ਜਾਣ। ਲੇਕਿਨ ਹੁਣ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਵੋਟ ਬੈਂਕ ਜਿਹੜੀ ਹੈ ਉਹ ਦਿਨ ਬਰ ਦਿਨ ਘੱਟ ਹੁੰਦੀ ਜਾ ਰਹੀ ਹੈ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਇਸ ਬਾਰੇ ਧਿਆਨ ਕਰਦੇ ਨੇ ਜਾਂ ਨਹੀਂ ਕਰਦੇ, ਉਹਨਾਂ ਨੂੰ ਹਕੀਕੀ ਜਾਂ ਗਰਾਊਂਡ ਲੈਵਲ ਦੀ ਰਿਪੋਰਟ ਪਤਾ ਹੈ ਜਾਂ ਨਹੀਂ, ਇਹ ਤਾਂ ਹੁਣ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਪਤਾ ਲੱਗੇਗਾ। ਜੇ ਗੱਲ ਕਰੀਏ ਭਾਰਤੀ ਜਨਤਾ ਪਾਰਟੀ ਦੀ, ਭਾਰਤੀ ਜਨਤਾ ਪਾਰਟੀ ਦਾ ਆਧਾਰ ਬਿਲਕੁਲ ਜ਼ੀਰੋ ਹੈ। ਜਿਸ ਤਰ੍ਹਾਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਪੱਤਾ ਸਾਫ਼ ਹੋਇਆ, ਬਾਟੀ ਮਾਂਜੀ ਗਈ ਭਾਰਤੀ ਜਨਤਾ ਪਾਰਟੀ ਦੀ। ਲੇਕਿਨ ਜਿਸ ਤਰ੍ਹਾਂ ਅਮਿਤ ਸ਼ਾਹ ਦਾ ਬਿਆਨ ਆਇਆ ਹੈ ਤੇ ਹੋ ਸਕਦਾ ਹੈ ਕਿ ਪੰਥਕ ਵੋਟ, ਕਿਸਾਨੀ ਵੋਟ ਭਾਰਤੀ ਜਨਤਾ ਪਾਰਟੀ ਨੂੰ ਪਵੇ। ਖਬਰ ਸੁਣਨ ਤੋਂ ਪਹਿਲਾਂ ਗੱਲ ਧਿਆਨ ਨਾਲ ਕਰਨੀ ਹੈ, ਸੁਣਨੀ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਵੱਡੀਆਂ ਖਬਰਾਂ ਆ ਰਹੀਆਂ ਨੇ। ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਵੱਡੀਆਂ ਖਬਰਾਂ ਆ ਰਹੀਆਂ ਨੇ ਤੇ ਦੂਸਰੇ ਪਾਸੇ ਐਮਐਸਪੀ ਤੇ ਵੀ ਸਹਿਮਤੀ ਬਣ ਰਹੀ ਹੈ। ਜੇਕਰ ਉਹ ਇਹ ਦੋ ਵੱਡੇ ਫੈਸਲੇ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਲੈ ਲੈਂਦੀ ਹੈ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ, ਯਾਨੀ ਕਿ 1.5 ਸਾਲ ਰਹਿ ਗਿਆ ਹੈ, 6 ਮਹੀਨਿਆਂ ਦੇ ਵਿੱਚ ਵਿੱਚ ਜੇਕਰ ਇਹ ਫੈਸਲੇ ਲਏ ਜਾਂਦੇ ਨੇ ਤਾਂ ਭਾਰਤੀ ਜਨਤਾ ਪਾਰਟੀ Punjab ਦੇ ਵਿੱਚ ਸਰਕਾਰ ਬਣਾਵੇਗੀ ਬਿਨਾਂ ਸ਼੍ਰੋਮਣੀ Akali Dal ਦੇ ਨਾਲ ਗਠਬੰਧਨ ਤੋਂ, ਕਿਉਂਕਿ ਪੱਤਾ ਭਾਰਤੀ ਜਨਤਾ ਪਾਰਟੀ ਬੰਦੀ ਸਿੰਘਾਂ ਵਾਲਾ ਖੇਡੇਗੀ ਤੇ ਜਾਂ ਖੇਡੇਗੀ ਐਮਐਸਪੀ ਵਾਲਾ। ਇਹ ਦੋਨਾਂ ਦੇ ਵਿੱਚੋਂ ਇੱਕ ਜਾਂ ਦੋਵੇਂ ਵੱਡੇ ਫੈਸਲੇ ਲਏ ਜਾ ਸਕਦੇ ਨੇ। ਫਿਰ ਕੌਮ ਵੋਟ ਪਾਵੇਗੀ ਕਿ ਭਾਈ ਇਹਨਾਂ ਨੇ ਸਾਡੇ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਹੈ, Congress ਨੇ ਸਾਡੀ ਗੱਲ ਨਹੀਂ ਸੁਣੀ। ਫਿਰ ਉਸ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਵੱਡੇ ਚਿਹਰੇ ਲੱਭ ਰਹੀ ਹੈ ਜਿਨ੍ਹਾਂ ਦੀ ਆਪੋ ਆਪਣੇ ਹਲਕਿਆਂ ਵਿੱਚ ਪਕੜ ਹੋਵੇ, ਜਿਹੜੇ ਰੋਲ ਮਾਡਲ ਹੋਣ ਪੰਜਾਬੀਆਂ ਵਾਸਤੇ, ਜਿਹੜੇ ਪੰਜਾਬੀਆਂ ਨੂੰ ਕਨਵਿੰਸ ਕਰਨ ਕਿ ਭਾਰਤੀ ਜਨਤਾ ਪਾਰਟੀ ਤੋਂ ਬਿਨਾਂ ਹੋਰ ਕੋਈ ਪਾਰਟੀ ਵਧੀਆ ਹੈ ਹੀ ਨਹੀਂ। ਬੰਦੀ ਸਿੰਘਾਂ ਨੂੰ ਚੰਗੇ ਚਿਹਰੇ ਲੱਭਣੇ, ਐਮਐਸਪੀ ਅਤੇ ਕਿਸਾਨਾਂ ਦੀਆਂ ਗੱਲਾਂ ਸੁਣਨੀਆਂ, ਕਿਸਾਨਾਂ ਦੇ ਨਾਲ ਮੀਟਿੰਗਾਂ ਕਰਨੀਆਂ, ਇਹ ਹੁਣ ਭਾਰਤੀ ਜਨਤਾ ਪਾਰਟੀ ਜੇ ਕਰਦੀ ਹੈ ਤਾਂ ਭਾਰਤੀ ਜਨਤਾ ਪਾਰਟੀ ਬਿਨਾਂ ਗਠਬੰਧਨ ਤੋਂ ਸਰਕਾਰ ਬਣਾਵੇਗੀ। ਹੁਣ ਗੱਲ ਕਰਦੇ ਹਾਂ ਸ਼੍ਰੋਮਣੀ Akali Dal ਦੀ। ਸ਼੍ਰੋਮਣੀ Akali Dal ਦੋ ਧੜਿਆਂ ਦੇ ਵਿੱਚ ਗੁੱਟਬੰਦੀ, ਧੜੇਬੰਦੀ, ਆਪਸੀ ਤਤਕਾਰ, ਆਪਸੀ ਮਤਭੇਦ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜੇ ਹੋਣ ਦਾ ਸਬੂਤ ਦਿੱਤਾ ਸੁਖਬੀਰ ਸਿੰਘ ਬਾਦਲ ਨੇ ਪਿਛਲੇ ਦਿਨਾਂ ਦੇ ਵਿੱਚ। ਭਾਵੇਂ ਤੀਜੀ ਵਾਰ ਉਹ ਪ੍ਰਧਾਨ ਬਣ ਗਏ, ਲੇਕਿਨ ਪੰਥ ਤਾਂ ਨਹੀਂ ਨਾਲ, ਸਿਰਫ ਉਹ ਭਗੌੜੇ ਦਲ ਦੇ ਪ੍ਰਧਾਨ ਬਣੇ ਨੇ। ਜੇ ਪਾਰਟੀ ਤਾਂ ਪੰਥ ਦੇ ਨਾਲ ਹੀ ਹੁੰਦੀ ਹੈ, ਪਾਰਟੀ ਤਾਂ ਲੋਕਾਂ ਦੇ ਨਾਲ ਹੀ ਹੁੰਦੀ ਹੈ। ਤੁਸੀਂ ਇਕੱਲੀ ਪਾਰਟੀ ਦਾ ਅਚਾਰ ਪਾਓਗੇ? ਜੇਕਰ ਪੰਥ ਹੀ ਨਾਲ ਨਾ ਹੋਇਆ, 2017 ਦੇ ਵਿੱਚ ਵੀ ਬੁਰਾ ਹਾਲ ਹੋਇਆ, 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸ਼੍ਰੋਮਣੀ Akali Dal ਦਾ ਬੁਰਾ ਹਾਲ ਹੋਇਆ ਤੇ ਚੀਕਾਂ ਪੈ ਗਈਆਂ 2024 ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ, ਯਾਨੀ ਕਿ 13 ਦੇ ਵਿੱਚੋਂ 9 ਉਮੀਦਵਾਰਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ। ਇਵਨ ਦੋ ਇਹਨਾਂ ਲੋਕਾਂ ਨੂੰ ਤਾਂ ਲੱਭ ਹੀ ਨਹੀਂ ਰਿਹਾ ਸੀ ਵੀ ਕਿਹੜੇ ਕੈਂਡੀਡੇਟ ਅਸੀਂ ਖੜ੍ਹੇ ਕਰਨੇ ਨੇ। ਚੰਡੀਗੜ੍ਹ ਤੋਂ ਟਿਕਟ ਵਾਪਸ ਆਈ ਕਿਉਂਕਿ ਇਹਨਾਂ ਵੱਲੋਂ ਫੰਡ ਹੀ ਨਹੀਂ ਦਿੱਤੇ ਜਾ ਰਹੇ ਸੀ। ਜਾਂ ਤਾਂ ਪਾਰਟੀ ਵੱਲੋਂ ਬੀਬਾ ਹਰਸਿਮਰਤ ਕੌਰ ਨੂੰ ਫੰਡ ਮਿਲਿਆ ਤੇ ਜਾਂ ਜਿਹੜੇ ਅੰਮ੍ਰਿਤਸਰ ਤੋਂ ਸੀ ਅਨਿਲ ਜੋਸ਼ੀ, ਉਹਨਾਂ ਨੂੰ ਫੰਡ ਮਿਲਿਆ।
ਤੇ ਹੁਣ ਪਾਰਟੀ ਧੜੇਬੰਦੀ ਚ ਵੰਡੀ ਜਾ ਚੁੱਕੀ ਹੈ। ਦੋ ਧੜੇ ਬਣ ਗਏ ਨੇ, ਬਾਗੀ ਅਤੇ ਦਾਗੀ ਧੜਾ। ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿਹੜੇ ਹੁਕਮਨਾਮੇ ਹੋਏ ਸੀ, ਉਸ ਉੱਤੇ ਪਹਿਰਾ ਦੇ ਰਹੇ ਨੇ ਮਨਪ੍ਰੀਤ ਇਆਲੀ, ਗੁਰਪ੍ਰੀਤ ਪ੍ਰਤਾਪ ਸਿੰਘ ਵਡਾਲਾ, ਸੰਤਾ ਸਿੰਘ ਉਮੈਦਪੁਰੀ, ਬੀਬਾ ਸਤਵੰਤ ਕੌਰ। ਤੇ ਫਿਰ ਕੀ ਬਣੇਗਾ ਇਹਨਾਂ ਦਾ? ਕੀ ਸੁਖਬੀਰ ਸਿੰਘ ਬਾਦਲ ਨੇ ਕੱਲ੍ਹ ਜਿਸ ਤਰ੍ਹਾਂ ਮਿੰਨਤਾਂ ਕੀਤੀਆਂ ਕਿ ਫਿਰ ਦੁਬਾਰਾ ਸ਼੍ਰੋਮਣੀ Akali Dal ਦੀ ਸਰਕਾਰ ਬਣਾ ਦਿਓ, ਤੇ ਜੇਕਰ ਮੈਂ 5 ਸਾਲਾਂ ਦੇ ਵਿੱਚ ਉਹ ਵਾਅਦੇ ਪੂਰੇ ਨਾ ਕੀਤੇ, ਪੰਜਾਬ ਨੂੰ ਨੰਬਰ 1 ਸੂਬਾ ਨਾ ਬਣਾਇਆ, ਤੇ ਫਿਰ ਕਹਿੰਦਾ ਮੈਂ ਸਿਆਸਤ ਤੋਂ ਦੂਰ ਚਲਾ ਜਾਵਾਂਗਾ। 5 ਸਾਲ ਬਹੁਤ ਜ਼ਿਆਦਾ ਹੁੰਦੇ ਨੇ, ਲੋਕ ਹੁਣ ਇੰਨੇ ਭੋਲੇ ਭਾਲੇ ਨਹੀਂ ਕਿ ਤੁਹਾਡੀਆਂ ਗੱਲਾਂ ਦੇ ਵਿੱਚ ਫਸ ਜਾਣ। ਜੇਕਰ ਪ੍ਰਧਾਨਗੀ ਹੋਰ ਕਿਸੇ ਦੇ ਹੱਥ ਵਿੱਚ ਚਲੀ ਜਾਂਦੀ ਹੈ, ਫਿਰ ਦੁਬਾਰਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਾ ਕੇ ਘੁੱਟਣੇ ਟੇਕ ਕੇ ਮਾਫੀ ਮੰਗਦੇ ਨੇ ਵੀ ਭਾਈ ਮੈਂ ਗਲਤੀਆਂ ਕੀਤੀਆਂ ਨੇ। ਹਾਲਾਂਕਿ ਉਹ ਗਲਤੀਆਂ ਮੰਨ ਨਹੀਂ ਰਹੇ। ਜਿਹੜੀਆਂ ਗਲਤੀਆਂ 2 ਦਸੰਬਰ 2024 ਨੂੰ ਮੰਨੀਆਂ ਸੀ ਸੁਖਬੀਰ ਬਾਦਲ ਨੇ, ਉਹ ਗਲਤੀਆਂ ਮੰਨ ਨਹੀਂ ਰਹੇ। ਉਹ ਕਹਿੰਦੇ ਮੈਂ ਤਾਂ ਕੀਤੀਆਂ ਨਹੀਂ, ਮੈਂ ਤਾਂ ਜਿਵੇਂ ਇੱਕ ਹੁੰਦਾ ਨਾ ਲੜਕਾ ਜਿਹਾ ਹੁੰਦਾ, ਮੁੰਡੇਬਾਜ਼ ਜਿਹਾ ਹੁੰਦਾ, ਉਸ ਤਰ੍ਹਾਂ ਉਹਨੇ ਬਿਆਨ ਬਚਕਾਨਾ ਜਿਹਾ ਬਿਆਨ ਦੇ ਦਿੱਤਾ। ਨਹੀਂ ਭਾਈ, ਤੁਸੀਂ ਗਲਤੀਆਂ ਕੀਤੀਆਂ ਨੇ। ਸੋਸ਼ਲ ਮੀਡੀਆ ਦਾ ਯੁੱਗ ਹੈ, ਲੋਕ ਖਬਰਾਂ ਸੁਣਦੇ ਨੇ, ਲੋਕ ਸੋਸ਼ਲ ਮੀਡੀਆ ਤੇ ਚੱਲਦੇ ਨੇ। Who is right, who is wrong, ਸਾਰਿਆਂ ਨੂੰ ਪਤਾ ਹੈ। ਕਿਹਨੇ ਕੀ ਕੀਤਾ, ਕਿੰਨਾ ਕਿੰਨੇ ਕੁ ਪਾਣੀ ਵਿੱਚ ਹੈ, ਇਹ ਸਾਰਿਆਂ ਨੂੰ ਪਤਾ ਹੈ, ਦੱਸਣ ਦੀ ਲੋੜ ਨਹੀਂ। ਉਸ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ Congress ਪਾਰਟੀ ਦੀ। Congress ਪਾਰਟੀ ਦਾ ਆਧਾਰ ਜਿਹੜਾ ਹੈ ਉਹ ਡਾਵਾਂਡੋਲ ਹੈ, ਕਿਉਂਕਿ ਇਹਨਾਂ ਦੇ ਲੜਾਈ ਝਗੜੇ ਹੁਣ ਸ਼੍ਰੋਮਣੀ Akali Dal ਨਾਲੋਂ ਵੱਧ ਗਏ ਨੇ। ਸ਼੍ਰੋਮਣੀ Akali Dal ਦੇ ਵਿੱਚ ਜੇਕਰ ਗਠਬੰਧਨ ਹੋ ਜਾਂਦਾ ਹੈ, ਕਿਹਨਾਂ ਦਾ? ਬਾਗੀ ਅਤੇ ਦਾਗੀ ਧੜੇ ਦਾ, ਪ੍ਰਧਾਨ ਹੋਰ ਕਿਸੇ ਨੂੰ ਬਣਾ ਦਿੱਤਾ ਜਾਂਦਾ ਹੈ, ਮੁੱਖ ਮੰਤਰੀ ਦਾ ਚਿਹਰਾ ਹੋਰ ਹੁੰਦਾ ਹੈ, ਤਾਂ ਫਿਰ ਜਿਹੜੀ ਹੈ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਸ਼੍ਰੋਮਣੀ Akali Dal ਦੀ ਸਰਕਾਰ ਆਵੇਗੀ। ਜੇ ਹੁਣ ਗੱਲ ਕਰਦੇ ਹਾਂ Congress ਪਾਰਟੀ ਦੀ, Congress ਪਾਰਟੀ ਦੇ ਵਿੱਚ ਵੱਧ ਭੱਬਲ ਭੂਸਾ ਚੱਲ ਰਿਹਾ ਹੈ ਹੁਣ ਸ਼੍ਰੋਮਣੀ Akali Dal ਨਾਲੋਂ। ਰਾਜਾ ਵੜਿੰਗ ਦੀਆਂ ਲੱਤਾਂ ਖਿੱਚੀਆਂ ਜਾ ਰਹੀਆਂ ਨੇ। ਪ੍ਰਤਾਪ ਸਿੰਘ ਬਾਜਵਾ ਕਹਿੰਦਾ ਹੈ ਕਿ ਮੈਂ ਸੁਪਰ ਸੀਐਮ, ਮੈਂ ਸੀਐਮ ਦਾ ਚਿਹਰਾ ਬਣਾਂਗਾ, ਲੇਕਿਨ ਉਹਦੇ ਘਰ ਦੇ ਵਿੱਚ ਤਾਂ ਦੋ ਝੰਡੇ ਨੇ, ਇੱਕ ਝੰਡਾ ਹੈ ਭਾਰਤੀ ਜਨਤਾ ਪਾਰਟੀ ਦਾ ਤੇ ਦੂਸਰਾ ਹੈ Congress ਪਾਰਟੀ ਦਾ। Congress ਪਾਰਟੀ ਕਿਹੜੇ ਮੂੰਹ ਦੇ ਨਾਲ ਉਹਦੇ ਉੱਤੇ ਭਰੋਸਾ ਕਰੇਗੀ ਵੀ ਭਾਈ ਤੁਸੀਂ ਫਿੱਟ ਹੋ? ਹਾਲਾਂਕਿ ਆ ਨਾਗਪੁਰ ਦੇ ਵਿੱਚ ਮੀਟਿੰਗ ਹੋਈ ਹੈ, ਪ੍ਰਤਾਪ ਸਿੰਘ ਬਾਜਵਾ ਨੂੰ ਕਿਹਾ ਗਿਆ ਕਿ ਤੁਸੀਂ ਉਸ ਮੀਟਿੰਗ ਵਿੱਚ ਹੋ ਕੇ ਆਏ ਹੋ ਆਰਐਸਐਸ ਤੇ ਭਾਰਤੀ ਜਨਤਾ ਪਾਰਟੀ ਦੀ, ਲੇਕਿਨ ਇੱਥੇ ਚੁੱਪ ਹੋ ਗਿਆ, ਮੂੰਹ ਦੇ ਵਿੱਚ ਘੁਗੜੀਆਂ ਪੈ ਗਈਆਂ ਪ੍ਰਤਾਪ ਸਿੰਘ ਬਾਜਵਾ ਦੇ। ਦੂਸਰੇ ਪਾਸੇ ਜੇ ਗੱਲ ਕਰੀਏ, ਸਭ ਤੋਂ ਵੱਡੇ ਵਧੀਆ ਲੀਡਰ ਰਾਜਾ ਵੜਿੰਗ ਮੈਦਾਨ ਛੱਡਣ ਵਾਲਿਆਂ ਵਿੱਚੋਂ ਨੇ, ਮੌਕੇ ਤੇ ਚੌਕਾ ਮਾਰਦੇ ਨੇ, ਲੇਕਿਨ ਜਿਹੜੇ ਸਭ ਤੋਂ ਵਧੀਆ ਆਗੂ ਨੇ ਉਹ ਰਾਣਾ ਗੁਰਜੀਤ ਸਿੰਘ ਹੈ, ਸੁਖਜਿੰਦਰ ਸਿੰਘ ਰੰਧਾਵਾ ਹੈ, ਸੁਖਪਾਲ ਸਿੰਘ ਖਹਿਰਾ ਹੈ, ਚਰਨਜੀਤ ਸਿੰਘ ਚੰਨੀ ਨੇ, ਪ੍ਰਗਟ ਸਿੰਘ ਹੈ। ਜੇਕਰ ਇਹਨਾਂ ਦੇ ਵਿੱਚੋਂ ਕਿਸੇ ਨੂੰ ਡਿਪਟੀ ਸੀਐਮ, ਕਿਸੇ ਨੂੰ ਗ੍ਰਹਿ ਮੰਤਰਾਲੇ, ਕਿਸੇ ਨੂੰ ਮੁੱਖ ਮੰਤਰੀ, ਕਿਸੇ ਨੂੰ ਪ੍ਰਧਾਨ, ਕਿਸੇ ਨੂੰ ਹੋਰ ਅਹੁਦਾ ਦਿੱਤਾ ਜਾ ਸਕਦਾ ਹੈ, ਤੇ ਇਹ ਫਿਰ ਬੜੇ ਵਧੀਆ ਤਰੀਕੇ ਨਾਲ ਪੰਜਾਬ ਨੂੰ ਚਲਾ ਸਕਦੇ ਨੇ।
ਪਹਿਲਾਂ ਇਹਨਾਂ ਦਾ ਆਪਸੀ ਬਖੇੜਾ, ਇਹਨਾਂ ਦਾ ਆਪਸੀ ਲੜਾਈ ਝਗੜਾ, ਇਹਨਾਂ ਦੇ ਆਪਸੀ ਮਤਭੇਦ ਖਤਮ ਹੋਣਗੇ ਤਾਂ ਫਿਰ ਜਾ ਕੇ ਸਰਕਾਰ ਬਣੇਗੀ, ਨਹੀਂ ਤਾਂ ਫਿਰ ਸਰਕਾਰ ਤਾਂ ਬੜੀ ਮੁਸ਼ਕਲ ਹੋ ਜਾਵੇਗੀ। ਜੇ ਗੱਲ ਕਰੀਏ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਕਿੰਨਾ ਵਧੀਆ ਪ੍ਰਦਰਸ਼ਨ ਕੀਤਾ Congress ਪਾਰਟੀ ਨੇ, ਪੰਜਾਬ ਦੇ ਵਿੱਚੋਂ 13 ਦੇ ਵਿੱਚੋਂ 7 ਸੀਟਾਂ ਜਿੱਤੀਆਂ, ਹਾਲਾਂਕਿ ਸੱਤਾਧਾਰੀ ਸਰਕਾਰ ਨੇ ਸਿਰਫ 3 ਸੀਟਾਂ ਜਿੱਤੀਆਂ, ਯਾਨੀ ਕਿ ਉਹਨਾਂ ਦਾ ਦਿਵਾਲਾ ਨਿਕਲ ਗਿਆ। ਇਹਨਾਂ ਦਾ ਦਿਵਾਲਾ ਤਾਂ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਨਿਕਲਿਆ ਸੀ, ਕਿਉਂਕਿ ਇਹਨਾਂ ਦੀ ਆਪਸੀ ਫੁੱਟ ਸੀ, ਇਹਨਾਂ ਦੇ ਆਪਸੀ ਜਿਹੜੇ ਅਹੁਦੇ ਸੀ। ਜੇਕਰ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਆ ਜਾਣ, ਨਵਜੋਤ ਸਿੰਘ ਸਿੱਧੂ ਫਿਰ ਵੀ ਮਹਾਰਾਜਾ ਰਣਜੀਤ ਸਿੰਘ ਵਾਲੇ ਰਾਜ ਦੀ ਗੱਲ ਕਰਦੇ ਨੇ, ਕਿਉਂਕਿ ਜੇਕਰ ਉਹਨਾਂ ਨੇ ਪੈਸਾ ਕਮਾਉਣਾ ਹੁੰਦਾ, ਭਾਰਤੀ ਜਨਤਾ ਪਾਰਟੀ ਦੇ ਵਿੱਚ ਬੜੇ ਵਧੀਆ ਤਰੀਕੇ ਨਾਲ ਜਾ ਸਕਦੇ ਸੀ, ਉਹ ਐਜ਼ ਏ ਮੁੱਖ ਮੰਤਰੀ ਬਣ ਸਕਦੇ ਸੀ। ਜਦੋਂ ਭਗਵੰਤ ਮਾਨ ਨੇ ਅਪਰੋਚ ਕੀਤਾ ਸੀ, ਹਾਲਾਂਕਿ ਨਵਜੋਤ ਸਿੱਧੂ ਨੂੰ ਇਸ ਗੱਲ ਦਾ ਪਤਾ ਸੀ ਕਿ ਕੈਪਟਨ ਅਮਰਿੰਦਰ ਸਿੰਘ ਨੇ ਜਿਹੜੇ ਵਾਅਦੇ ਕੀਤੇ ਨੇ ਉਹ ਪੂਰੇ ਨਹੀਂ ਕੀਤੇ ਗਏ ਤੇ 2022 ਦਾ ਸਮਾਂ ਸੀ ਜਿਹੜਾ ਉਹ ਆਮ ਆਦਮੀ ਪਾਰਟੀ ਦਾ ਹੈ, ਮੈਂ ਮੁੱਖ ਮੰਤਰੀ ਬਣ ਜਾਵਾਂਗਾ। ਲੇਕਿਨ ਉਹਨੇ ਜਿਹੜੀ ਉਹਦੀ ਆਈਡੀਓਲੋਜੀ ਹੈ, ਜਿਹੜੇ ਉਹਦੇ ਅਸੂਲ ਨੇ, ਜਿਹੜਾ ਉਸਦੇ ਪੰਥ ਦੇ ਪ੍ਰਤੀ ਉਸਦਾ ਦਰਦ ਹੈ, ਉਹਦੇ ਨਾਲ ਉਸਨੇ 1% ਵੀ ਕੰਪਰੋਮਾਈਜ਼ ਨਹੀਂ ਕੀਤਾ। ਚਾਹੇ ਅਸੀਂ ਕਹਿੰਦੇ ਹਾਂ ਕਿ ਨਵਜੋਤ ਸਿੰਘ ਸਿੱਧੂ ਦਾ ਸਟੈਂਡ ਨਹੀਂ ਹੈ, ਲੇਕਿਨ ਉਹਦੇ ਜਿਹੜੇ ਸ਼ਬਦ ਨੇ ਉਹਨਾਂ ਦੇ ਵਿੱਚ ਦਮ ਹੈ, ਉਹਨੇ ਜਿਹੜੇ ਵਾਅਦੇ ਕਰਦਾ ਹੈ ਉਹ ਪੂਰੇ ਕਰਦਾ ਹੈ। ਜੀ ਦੇਖੋ, ਨਹੀਂ ਤਾਂ ਮੰਤਰੀ ਵੀ ਰਿਹਾ, ਵਿਧਾਇਕ ਵੀ ਰਿਹਾ, ਪ੍ਰਧਾਨ ਵੀ ਰਿਹਾ ਤੇ ਪ੍ਰਾਪਰਟੀ ਜ਼ਬਤ, ਸਾਰਾ ਕੁਝ ਜਿਹੜਾ ਬੈਨ ਕੀਤਾ ਪਿਆ, ਕਮੈਂਟਰੀ ਕਰਨ ਵਾਸਤੇ ਮਜਬੂਰ ਹੋਏ ਪਏ ਨੇ। ਨਹੀਂ ਤਾਂ ਉਹ ਬੜੇ ਪੈਸੇ ਕਮਾ ਸਕਦੇ ਸੀ ਦੋਨੋਂ ਜੀ। ਪੰਜਾਬ ਦੇ ਪ੍ਰਤੀ ਮੀਆਂ ਬੀਬੀ ਦਾ ਦਰਦ ਹੈ। ਹੁਣ ਗੱਲ ਕਰਦੇ ਹਾਂ Akali Dal ਵਾਰਸ ਪੰਜਾਬ ਦੇ ਮੁਖੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ। ਭਾਈ ਅੰਮ੍ਰਿਤਪਾਲ ਖਾਲਸਾ ਨੂੰ ਲੈ ਕੇ ਜਿਸ ਤਰ੍ਹਾਂ ਕਲਸੀ ਪ੍ਰਧਾਨ ਮੰਤਰੀ ਬਾਜੇਕੇ ਦੇ ਬਿਆਨ ਆ ਰਹੇ ਨੇ, ਜਿਸ ਤਰ੍ਹਾਂ ਨਸ਼ੇ ਦੀ ਗੱਲ ਕਹੀ ਜਾ ਰਹੀ ਹੈ, ਜਿਸ ਤਰ੍ਹਾਂ ਕਿਹਾ ਜਾ ਰਿਹਾ ਹੈ ਕਿ ਉਹ ਪਿੱਪਲਪ੍ਰੀਤ ਤੇ ਉਹਦੇ ਚਾਚਾ ਜਸਕਰਨ ਸਿੰਘ ਉਹੀ ਉਹਦੇ ਚਹੇਤੇ ਨੇ, ਬਾਕੀਆਂ ਨੂੰ ਕੋਈ ਲੈਣਾ ਦੇਣਾ ਨਹੀਂ। ਫਿਰ ਪੰਥ ਵੋਟ ਕਿਸ ਨੂੰ ਪਾਵੇ? ਭਾਈ ਅੰਮ੍ਰਿਤਪਾਲ ਖਾਲਸਾ ਕਿਸ ਤਰ੍ਹਾਂ ਕਨਵਿੰਸ ਕਰਨਗੇ ਕਿ ਮੈਂ ਸਹੀ ਹਾਂ, ਮੈਂ ਫਿੱਟ ਹਾਂ? ਹਾਲਾਂਕਿ ਕੱਲ੍ਹ ਜਿਹੜੀ ਕਾਨਫਰੰਸ ਹੋਈ ਹੈ, ਕਾਨਫਰੰਸ ਦੇ ਵਿੱਚ ਸਰਬਜੀਤ ਸਿੰਘ ਖਾਲਸਾ ਨੇ ਕਿਹਾ ਕਿ 70 ਸੀਟਾਂ ਅਸੀਂ ਜਿੱਤ ਰਹੇ ਹਾਂ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਤੇ ਜਿਹੜੇ ਹੈਗੇ ਨੇ ਭਾਈ ਅੰਮ੍ਰਿਤਪਾਲ ਖਾਲਸਾ, ਉਹ ਐਜ਼ ਏ ਮੁੱਖ ਮੰਤਰੀ ਹੋਣਗੇ। ਨੌਜਵਾਨਾਂ ਨੂੰ ਵੀ ਅਪੀਲ ਕੀਤੀ ਗਈ ਹੈ। ਇਵਨ ਦੋ ਦੋਗਲੇ ਕਹਿ ਦਿੱਤਾ ਗਿਆ ਆਮ ਆਦਮੀ ਪਾਰਟੀ ਵਾਲਿਆਂ ਨੂੰ। ਕੱਲ੍ਹ ਜਿਹੜੀ ਸਿਆਸੀ ਸਟੇਜ ਲੱਗੀ ਹੈ ਸ਼੍ਰੀ ਦਮਦਮਾ ਸਾਹਿਬ ਦੀ ਧਰਤੀ ਤੋਂ, Akali Dal ਵਾਰਸ ਪੰਜਾਬ ਸਰਬਜੀਤ ਸਿੰਘ ਖਾਲਸਾ ਨੇ ਲਗਾਈ ਸੀ। ਹਾਲਾਂਕਿ ਸਰਬਜੀਤ ਸਿੰਘ ਖਾਲਸਾ ਉੱਤੇ ਵੀ ਵੱਡੇ ਇਲਜ਼ਾਮ ਨੇ ਕਿ ਇਹਨੂੰ ਬਾਹਰੋਂ ਫੰਡਾਂ ਆਉਂਦੀਆਂ ਨੇ, ਇਹਨੇ ਆਪਦੀ ਫਰੀਦਕੋਟ ਦੇ ਵਿੱਚ ਕੋਠੀ ਬਣਾ ਲਈ, ਇਹਨੇ ਵੱਡੀਆਂ ਗੱਡੀਆਂ ਲੈ ਲਈਆਂ ਤੇ ਪੰਥ ਦਾ ਇਹਨੇ ਕੀ ਕੀਤਾ? ਹਲਕਾ ਫਰੀਦਕੋਟ ਦੇ ਵਾਸੀਆਂ ਦਾ ਇਹਨੇ ਕੀ ਕੀ ਕੀਤਾ? ਜਿਹੜੀਆਂ ਫੰਡਾਂ ਆਈਆਂ ਨੇ ਉਹ ਸਾਰੀਆਂ ਆਪਦੇ ਕੋਲ ਰੱਖ ਲਈਆਂ, ਥੋੜ੍ਹੀਆਂ ਬਹੁਤੀਆਂ ਭਰਪਾਈ ਵਾਸਤੇ ਦੇ ਦਿੱਤੀਆਂ ਵੀ ਫਲਾਣੀ ਫੰਡ ਆਈ ਹੈ ਬਾਹਰ ਤੋਂ, ਮੈਂ ਫਲਾਣੇ ਨੂੰ ਦੇ ਦਿੱਤੀ।
ਵੀਡੀਓ ਆਡੀਓ ਵਾਇਰਲ ਹੋ ਰਹੀਆਂ ਨੇ ਭਾਈ ਸਰਬਜੀਤ ਸਿੰਘ ਖਾਲਸਾ ਅਮਲੋਹ ਦੀਆਂ। ਕਿੰਨਾ ਕੁ ਪੰਥ ਦੇ ਪ੍ਰਤੀ ਦਰਦ ਹੈ? ਕੌਣ ਹੈ ਉਹ ਪੰਥ ਦਾ ਹਮਦਰਦੀ? ਇਹ ਪੰਜਾਬੀਓ, ਮੈਨੂੰ ਤੁਹਾਡੇ ਕਮੈਂਟਾਂ ਦਾ ਇੰਤਜ਼ਾਰ ਰਹੇਗਾ। ਕੌਣ ਪੰਜਾਬ, ਪੰਜਾਬੀਅਤ, ਪੰਜਾਬ ਦੇ ਪਾਣੀਆਂ ਦੀ, ਪੰਜਾਬ ਦੀ ਕਿਸਾਨੀ ਦੀ, ਪੰਜਾਬ ਦੀ ਜਵਾਨੀ ਦੀ, ਪੰਜਾਬ ਦੇ ਲੋਕਾਂ ਦੀ, ਪੰਜਾਬ ਦੀ ਚ ਵੱਧ ਰਹੀ ਬੇਰੁਜ਼ਗਾਰੀ ਦੀ, ਪੰਜਾਬ 'ਚ ਵੱਧ ਰਹੇ ਰੁਝਾਨ ਨੂੰ ਬਾਹਰ ਜਾਣ ਦੇ ਰੋਕਣ ਨੂੰ ਕੌਣ ਕਾਰਗਰ ਸਿੱਧ ਹੋਵੇਗਾ? ਕੌਣ ਅਨੰਦਪੁਰ ਸਾਹਿਬ ਵਾਲੇ ਮਤੇ ਲੈ ਕੇ ਆਵੇਗਾ? ਕੌਣ ਪੰਥ ਦਾ ਹਮਦਰਦੀ ਬਣੇਗਾ? ਇਹ ਹੁਣ ਤੁਹਾਨੂੰ ਤੇ ਮੈਨੂੰ ਸੋਚਣ ਦੀ ਲੋੜ ਪਵੇਗੀ। ਪੰਜਾਬੀਓ, ਮੈਨੂੰ ਤੁਹਾਡੇ ਸੁਝਾਵਾਂ ਦਾ ਇੰਤਜ਼ਾਰ ਰਹੇਗਾ ਕਿ ਕਿਸ ਤਰ੍ਹਾਂ ਦਾ ਰੋਡ ਮੈਪ ਹੋਵੇਗਾ, ਕਿਸ ਤਰ੍ਹਾਂ ਦੀ ਗੱਲਬਾਤ ਹੋਵੇਗੀ, ਕਿਹੜੀ ਪਾਰਟੀ ਜਿਹੜੀ ਫਿਰ ਦੁਬਾਰਾ ਸੱਤਾ ਦੇ ਵਿੱਚ ਆਏਗੀ, ਕਿਹੜੀ ਪਾਰਟੀ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਬਿਨਾਂ ਕਿਸੇ ਸਮਝੌਤੇ ਤੋਂ ਜਿੱਤੇਗੀ, ਇਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ। ਇੰਤਜ਼ਾਰ ਰਹੇਗਾ ਤੁਹਾਡੇ ਕਮੈਂਟਾਂ ਦਾ। ਧੰਨਵਾਦ।